ਹਿੰਦੂ ਸ਼ਿਵਸੈਨਾ ਪੰਜਾਬ ਦੇ Vice President ਤੇ ਹਮਲੇ ਸੰਬੰਧੀ ਹਿੰਦੂ ਸੰਗਠਨਾਂ ਦੀ ਹਨੂੰਮਾਨਗੜ੍ਹੀ 'ਚ ਹੋਈ ਮੀਟਿੰਗ।
ਵੀਰ ਬਜਰੰਗੇ, ਹਰ ਹਰ ਮਹਾਦੇਵ।
ਸਾਡੀ ਇੱਥੇ ਪ੍ਰਸ਼ਾਸਨ ਦੇ ਨਾਲ ਇੱਕ ਮੀਟਿੰਗ ਹੋਈ ਆ, ਜਿਹਦੇ ਵਿੱਚ ਕੱਲ੍ਹ ਜੋ ਵੀ ਹੋਇਆ, ਅ, ਸਾਡੇ ਅ, ਹਿੰਦੂ ਸ਼ਿਵ ਸੈਨਾ ਪੰਜਾਬ ਦੇ ਜਿਹੜੇ ਵਾਈਸ ਪ੍ਰਧਾਨ ਸੀਗੇ ਰਾਜੇਸ਼ ਪਲਟਾ ਜੀ, ਔਰ ਜਿਹੜੇ ਇੱਕ ਉਹਨਾਂ ਦੀ ਟੀਮ ਸ਼ੋਭਾ ਯਾਤਰਾ ਸ਼ਿਵਰਾਤਰੀ ਜਿਹੜੀ ਨਿਕਲਣੀ ਆ ਉਹਦੇ ਲਈ ਕਲੈਕਸ਼ਨ ਕਰਨ ਜਾ ਰਹੇ ਸੀਗੇ, ਉਹਨਾਂ ਉੱਤੇ ਇੱਕ ਨਿੰਦਨੀय ਹਮਲਾ ਹੋਇਆ। ਨਿੰਦਨੀय ਹਮਲਾ ਜਿਹੜਾ ਕਿ ਇੱਕ ਹਿੰਦੂ ਭਾਵਨਾਵਾਂ ਨੂੰ ਠੇਸ ਵੀ ਪਹੁੰਚਾਈ ਗਈ, ਐਂਡ ਜਿਨ੍ਹਾਂ ਨੇ ਮਤਲਬ ਉਹਨਾਂ ਦੇ ਅ, ਉਹਨਾਂ ਨੇ ਜੋ ਵੀ ਕੀਤਾ, ਉਹਨਾਂ ਦੇ ਅੱਗੇ ਉਹਨਾਂ ਨੇ ਕੋਈ ਵੀ ਰਿਐਕਸ਼ਨ ਉਹਨਾਂ ਦਾ ਨਹੀਂ ਆਇਆ। ਉਹ ਆਪਣਾ ਵਿੱਚ ਬਚਾਅ ਕਰਦੇ ਨੇ, ਲੇਕਿਨ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਉਹਦੇ ਨਾਲ ਅ, ਉਹਦੇ ਬਾਰੇ ਅੱਜ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਆ ਕਿ ਸਾਡੀ ਅ, ਸਾਨੂੰ ਇੰਨਾ ਕੁ ਇੱਕ ਸੇਫਟੀ ਦਿੱਤੀ ਜਾਵੇ, ਜਿਹਦੇ ਵਿੱਚ ਅ, ਜੋ ਇੱਥੇ ਦੇ ਹਾਲਾਤ ਬਣ ਚੁੱਕੇ ਆ, ਉਹਦੇ ਵਿੱਚ ਇੱਕ ਹਿੰਦੂ ਸਮਾਜ ਜਿਹੜਾ ਕਿ ਆਪਣੇ ਅ, ਦੇਵੀ ਦੇਵਤਿਆਂ ਲਈ ਜਿਹੜੀ ਉਹਨਾਂ ਦੀ ਅ, ਮਤਲਬ ਸ਼ੋਭਾ ਯਾਤਰਾਵਾਂ ਆ, ਉਹਨਾਂ ਲਈ ਫੰਡ ਇਕੱਠਾ ਕਰਨ ਲਈ ਜਾਣ ਲਈ ਵੀ ਇੱਕ ਡਰ ਦਾ ਮਾਹੌਲ ਪੈਦਾ ਹੋ ਚੁੱਕਾ ਹੈ। ਪ੍ਰਸ਼ਾਸਨ ਨੂੰ ਇੱਕ ਬੇਨਤੀ ਕੀਤੀ ਗਈ ਹੈ ਕਿ ਉਹ ਅ, ਇਹਨਾਂ ਚੀਜ਼ਾਂ ਤੇ ਜਿਹੜੇ ਵੀ ਦੋਸ਼ੀ ਲੋਕ ਆ ਉਹਨਾਂ ਤੇ ਠੱਲ੍ਹ ਪਾਈ ਜਾਵੇ ਔਰ ਸਾਨੂੰ ਇੱਕ ਸੁਰੱਖਿਆ ਪ੍ਰਦਾਨ ਕੀਤੀ ਜਾਵੇ, ਤਾਂ ਕਿ ਅਸੀਂ ਜਿਹੜਾ ਡਰ ਦਾ ਮਾਹੌਲ ਆ ਉਹ ਤੋਂ ਬਾਹਰ ਨਿਕਲ ਕੇ ਆਪਾਂ ਅ, ਜਿਹੜੇ ਵੀ ਮਤਲਬ ਹਿੰਦੂ ਸਮਾਜ ਨਾਲ ਭਾਈਚਾਰਾ ਆ ਸਾਡਾ।
ਮੀਟਿੰਗ ਦੌਰਾਨ ਕੀ ਭਰੋਸਾ ਦਿਵਾਇਆ ਪ੍ਰਸ਼ਾਸਨ ਨੇ ਤੁਹਾਨੂੰ?
ਪ੍ਰਸ਼ਾਸਨ ਨੇ ਸਾਨੂੰ ਭਰਸੋ- ਅ, ਭਰੋਸਾ ਦਵਾਇਆ ਹੈ ਕਿ ਅੜਤਾਲੀ ਘੰਟੇ ਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਐਂਡ ਸਾਨੂੰ ਹਰ ਤਰੀਕੇ ਦੀ ਇੱਕ ਸੁਰੱਖਿਆ ਪ੍ਰਦਾਨ ਕੀਤੀ ਜਾਊਗੀ। ਇਹ ਪ੍ਰਸ਼ਾਸਨ ਨੇ ਭਰੋਸਾ।
ਪ੍ਰਸ਼ਾਸਨ ਨੇ ਦੱਸਿਆ ਕਿ ਅ, ਕਿੰਨੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ?
ਪ੍ਰਸ਼ਾਸਨ ਨੇ ਧਾਰਾਵਾਂ ਤਾਂ ਨਹੀਂ ਦੱਸੀਆਂ, ਲੇਕਿਨ ਉਹਨਾਂ ਨੇ ਜੋ ਵੀ ਉਹਨਾਂ ਨੂੰ ਸ਼ਿਕਾਇਤ ਦੇ ਰੂਪ ਦੇ ਵਿੱਚ ਦਿੱਤਾ ਗਿਆ ਸੀਗਾ, ਜਿਹੜੇ ਬਾਈ ਨੇਮ ਦਿੱਤੇ ਗਏ ਸੀ ਜਾਂ ਅਣਪਛਾਤੇ ਦਿੱਤੇ ਗਏ ਸੀ, ਉਹਨਾਂ ਨੇ ਕਿਹਾ ਸੀ ਇੱਕ ਅ, ਮਤਲਬ ਅਸੀਂ ਐਕਸ਼ਨ ਲਵਾਂਗੇ, ਉਸ ਅੜਤਾਲੀ ਘੰਟੇ ਦੇ ਵਿੱਚ ਅਸੀਂ ਐਕਸ਼ਨ ਲਵਾਂਗੇ ਔਰ ਉਹਨਾਂ ਨੂੰ ਗ੍ਰਿਫਤਾਰ ਕਵਾਂ- ਅ, ਕ- ਕਰਾਂਗੇ, ਔਰ ਕਿਸੇ ਵੀ ਤਰ੍ਹਾਂ ਦੀ ਮਤਲਬ ਇੱਕ ਡਰ ਦਾ ਮਾਹੌਲ ਜਿਹੜਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਉਹਦੇ ਵਿੱਚ ਆਉਣ ਦੀ ਜ਼ਰੂਰਤ ਨਹੀਂ ਆ। ਪ੍ਰਸ਼ਾਸਨ ਤੁਹਾਡੇ ਨਾਲ ਆ, ਪ੍ਰਸ਼ਾਸਨ ਨੇ ਭਰੋਸਾ ਦਵਾਇਆ।
ਜਿੱਦਾਂ ਤੁਸੀਂ ਹਾਂਜੀ ਸਰ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਅੱਜ ਅਸੀਂ ਸਾਰੇ ਸ਼ਿਵ ਸੈਨਾ ਪੰਜਾਬ ਦੇ ਪੰਜਾਬ ਤੋਂ ਕਾਰਿਆਕਰਤਾ, ਸਾਡੇ ਜਲੰਧਰ ਤੋਂ, ਟਾਂਡਾ ਡਿਸਟ੍ਰਿਕਟ ਹੁਸ਼ਿਆਰਪੁਰ ਤੋਂ, ਵੱਖ-ਵੱਖ ਥਾਵਾਂ ਤੋਂ ਅੱਜ ਜਿਹੜੇ ਸ਼ਿਵ ਸੈਨਿਕ ਅੱਜ ਫਗਵਾੜੇ ਹਨੂੰਮਾਨਗੜ੍ਹੀ ਵਿੱਚ ਇਕੱਤਰਿਤ ਹੋਏ ਆ। ਜਿਹੜਾ ਇਹਦਾ ਇੱਕ ਮੁੱਖ ਮਕਸਦ ਸੀਗਾ ਵੀ ਦੇਖੋ, ਥੋੜੇ ਸਮੇਂ ਦੇ ਵਿੱਚ ਹੀ ਸਾਡੇ ਭੋਲੇਨਾਥ ਦਾ, ਸਾਡੇ ਅਰਾਧੇ ਭੋਲੇਨਾਥ ਜੀ ਦਾ ਮਹਾ ਸ਼ਿਵਰਾਤਰੀ ਦਾ ਉਤਸਵ ਆ ਰਿਹਾ, ਜਿਹਦੀ ਤਿਆਰੀਆਂ ਦੇ ਲਈ ਸਾਡੇ ਇੱਥੋਂ ਸ਼ਿਵ ਸੈਨਿਕ ਜਿਹੜੇ ਆ ਕਲੈਕਸ਼ਨ ਕਰ ਰਹੇ ਸੀ ਤੇ ਰਸਤੇ ਦੇ ਵਿੱਚ ਕੁਝ ਰਾਹਗੀਰੀਆਂ ਨੇ।
ਜਾਣ ਕੇ ਧਰਮ ਦੀ ਬੇਅਦਬੀ ਕਰਨ ਦੀ ਕੋਸ਼ਿਸ਼, ਕਿਉਂਕਿ ਤੁਸੀਂ ਦੇਖੋ ਆਏ ਦਿਨ ਕਾਫੀ ਲੰਬੇ ਸਮੇਂ ਤੋਂ ਪੂਰੇ ਪੰਜਾਬ ਦੇ ਵਿੱਚ ਹੀ ਸਾਡੇ ਸਮਾਜ ਦੇ ਨਾਲ ਬੇਅਦਬੀ ਦਾ ਦੌਰ ਚੱਲ ਰਿਹਾ ਆ ਤੇ ਇਹ ਉਸੇ ਕੜੀ ਦੇ ਤਹਿਤ ਫਗਵਾੜੇ ਵਿਖੇ ਸਾਡੇ ਸਮਾਜ ਦੇ ਜਿਹੜੇ ਪੋਸਟਰ ਆ, ਭੋਲੇਨਾਥ ਦੇ ਸਰੂਪ ਆ, ਉਹਨਾਂ ਨੂੰ ਨਾਲੀ ਵਿੱਚ ਸੁੱਟਿਆ ਗਿਆ, ਉਹਨਾਂ ਦੀ ਬੇਅਦਬੀ ਕੀਤੀ ਗਈ, ਜਿਹੜੀ ਕਿ ਪੂਰਾ ਪੰਜਾਬ ਕੀ ਪੂਰਾ ਹਿੰਦੁਸਤਾਨ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰੇਗਾ। ਅੱਜ ਅਸੀਂ ਇੱਥੇ ਇਕੱਠੇ ਹੋ ਕੇ ਆਏ ਆ ਤੇ ਐਸਪੀ ਮੈਡਮ ਨੇ ਆਸ਼ਵਾਸਨ ਦਿੱਤਾ ਕਿ ਦੋ ਦਿਨ ਦੇ ਵਿੱਚ ਵਿੱਚ ਅਸੀਂ ਜਿਹੜੇ ਆ ਇਹ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਾਂਗੇ ਤੇ ਦੋ ਦਿਨਾਂ ਬਾਅਦ ਜੇਕਰ ਪ੍ਰਸ਼ਾਸਨ ਇਹ ਕਾਰਵਾਈ ਨਹੀਂ ਕਰਦਾ ਤੇ ਪੂਰੇ ਪੰਜਾਬ ਤੋਂ ਨੌਜਵਾਨ, ਜਿਹੜਾ ਯੁਵਾ ਨੌ- ਨੌਜਵਾਨ ਆ, ਸਨਾਤਨੀ ਨੌਜਵਾਨ ਆ, ਉਹ ਸਾਰੇ ਫਗਵਾੜੇ ਦੀ ਧਰਤੀ ਤੇ ਕੂਚ ਕਰਨਗੇ ਤੇ ਇੱਕ ਵੱਡੇ ਅੰਦੋਲਨ ਵੱਲ ਨੂੰ ਫਗਵਾੜੇ ਤੋਂ ਸ਼ੁਰੂਆਤ ਹੋਏਗੀ, ਕਿਉਂਕਿ ਪੰਜਾਬ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਸਨਾਤਨ ਦੀਆਂ ਹੀ ਬੇਅਦਬੀਆਂ ਹੋ ਰਹੀਆਂ ਤੇ ਬਾਕੀ ਕਿਸੇ ਵੀ ਧਰਮ ਦੇ ਉੱਤੇ ਬੇਅਦਬੀ ਹੁੰਦੀ ਆ ਤੇ ਉਹਦੇ ਦੋਸ਼ੀ ਜਿਹੜੇ ਆ ਚੌਵੀ ਘੰਟੇ ਤੋਂ ਪਹਿਲਾਂ ਫੜੇ ਜਾਂਦੇ ਆ, ਪਰ ਇੱਕ ਸਾਡਾ ਸਨਾਤਨ ਧਰਮ ਦੇ ਦੋਸ਼ੀ ਜੇ ਜੇ ਇੱਥੇ ਕੋਈ ਬੇਅਦਬੀ ਕਰਦਾ ਤੇ ਉਹ ਕਿੰਨੇ ਕਿੰਨੇ ਦਿਨ ਤੇ ਪ੍ਰਸ਼ਾਸਨ ਸਮਾਂ ਲੈਣ 'ਚ ਲੰਘ ਜਾਂਦਾ। ਤੇ ਅਸੀਂ ਅੱਜ ਲਫ- ਅ, ਸਪਸ਼ਟ ਲਫ਼ਜ਼ਾਂ ਦੇ ਵਿੱਚ ਐਸਪੀ ਮੈਡਮ ਨੂੰ ਅ, ਅ, ਦੱਸ ਚੁੱਕੇ ਹਾਂ, ਬੇਨਤੀ ਕਰ ਚੁੱਕੇ ਹਾਂ ਵੀ ਜਿਹੜੇ ਦੋਸ਼ੀ ਆ ਫੜੇ ਜਾਣ, ਨਹੀਂ ਤੇ ਫਗਵਾੜੇ ਤੋਂ ਇੱਕ ਬਹੁਤ ਵੱਡਾ ਅੰਦੋਲਨ ਜਾਰੀ ਕੀਤਾ ਜਾਏਗਾ।
ਹਾਂਜੀ ਮੈਡਮ, ਮੀਟਿੰਗ ਹੋਈ ਹੈ, ਇਹਦੇ ਬਾਰੇ ਕੀ ਗੱਲਬਾਤ ਕੀਤੀ ਸਾਹਮਣੇ?
ਅੱਜ ਜੀ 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 ਅਸੀਂ ਜਿਹੜੇ ਜੀ ਐਫ ਆਈ ਆਰ ਰਜਿਸਟਰ ਕੀਤੀਆਂ ਨੇ, ਅਸੀਂ ਇਹਨਾਂ ਨੂੰ ਸਾਰਿਆਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਜਿਹੜੇ ਇਹਦੇ ਵਿੱਚ ਅਕਿਊਜ਼ਡ ਨੇ ਸਾਡੇ, ਅ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ ਔਰ ਜੋ ਵੀ ਔਨ ਰਿਕਾਰਡ ਸਾਡੇ ਕੋਲ ਤਫਤੀਸ਼ ਦੇ ਵਿੱਚ ਅੱਗੇ ਸਾਹਮਣੇ ਆਉਂਦਾ, ਉਹਦੇ ਅਕੋਰਡਿੰਗਲੀ ਲਾਅਫੁਲੀ ਅਸੀਂ ਇਹਨੂੰ ਪ੍ਰੋਸੈਸ 'ਚ ਪਾ ਕੇ ਅਸੀਂ ਕੰਪਲੀਟ ਜਿਹੜਾ ਲੀਗਲ ਇਹਦਾ ਪ੍ਰੋਸੈਸ ਹੈਗਾ, ਕੰਪਲੀਟ ਕਰਾਂਗੇ।
ਮੈਮ, ਹੁਣ ਜਿਹੜੀ ਮੀਟਿੰਗ ਹੋਈ ਹੈ, ਇਹਦੇ ਵਿੱਚ ਕੀ ਯਕੀਨ ਦਿਵਾਇਆ ਜਿਹੜੀ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ?
ਮੈਂ ਉਹੀ ਕਹਿ ਰਹੀ ਹਾਂ ਜੀ ਇਹਨਾਂ ਨੂੰ ਵੀ ਅਸੀਂ ਜਲਦ ਤੋਂ ਜਲਦ ਅਰੈਸਟ ਕਰਾਂਗੇ ਤੇ ਜਿਵੇਂ ਜਿਵੇਂ ਤਫਤੀਸ਼ ਦੇ ਵਿੱਚ ਜੋ ਜੋ ਵੀ ਬੰਦਾ ਆਂਦਾ ਹੈ ਜਾਏਗਾ, ਐ ਜੋ ਵੀ ਉਹਨੇ ਧਾਰਾ ਉਹਦੇ ਤੇ ਲੱਗਦੀ ਹੋਏਗੀ, ਤਫਤੀਸ਼ ਦੇ ਵਿੱਚ ਜੋ ਰਿਕਾਰਡ ਤੇ ਆਏਗਾ, ਅਸੀਂ ਉਹਦੇ ਹਿਸਾਬ ਨਾਲ ਕਾਰਵਾਈ
ਮੈਮ, ਜਿਹੜੀ ਦੋ ਸੌ ਪਚਾਨਵੇਂ ਦੀ ਗੱਲ ਚੱਲ ਰਹੀ ਹੈ, ਉਹਦੇ ਬਾਰੇ?
ਮੈਡਮ, ਕਿੰਨੇ ਕਿੰਨੇ
ਮੈਂ ਅਗੇਨ ਉਹੀ ਕਹਿ ਰਹੀ ਹਾਂ ਜੀ, ਅਸੀਂ ਇਹਦੇ ਤੇ ਸਾਰੇ ਐਂਗਲਸ ਤੋਂ ਵਰਕ ਕਰਕੇ ਜਿਵੇਂ ਜਿਵੇਂ ਸਾਡੇ ਕੋਲ ਔਨ ਰਿਕਾਰਡ ਆਉਂਦਾ, we will take it.
madam, ਕਿੰਨੇ ਕਿੰਨੇ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ?
ਅਸੀਂ ਜੀ ਦੋ ਐਫ ਆਈ ਆਰਸ ਕੀਤੀਆਂ ਨੇ ਜੀ। ਇੱਕ ਐਫ ਆਈ ਆਰ ਨੰਬਰ ਬੱਤੀ ਹੈ, ਉਹਦੇ ਵਿੱਚ ਆਪਣੇ ਪੰਜ ਅਕਿਊਜ਼ਡ ਹੈਗੇ ਨੇ ਔਰ ਜਿਹੜੀ ਐਫ ਆਈ ਆਰ ਤੇਤੀ ਨੰਬਰ ਹੈ, ਉਹਦੇ ਵਿੱਚ ਸਾਡਾ ਇੱਕ ਬਾਈ ਨੇਮ ਹੈ ਔਰ ਬਾਕੀ ਚਾਰ ਪੰਜ ਅਣਪਛਾਤੇ ਹੈਗੇ ਆ।
ਮੈਮ, ਉਹ ਅੰਦਰ ਮੀਟਿੰਗ ਹੋਈ, ਉਹਨਾਂ ਨੇ ਕੋਈ ਟਾਈਮ ਪੀਰੀਅਡ ਦਿੱਤਾ ਮੰਗਲਵਾਰ ਤੱਕ ਉਹਦੇ?
ਤੇ ਜੀ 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 ਮੰਗਲਵਾਰ ਤੱਕ ਇਹਨਾਂ ਨੇ ਵੀ ਕਿਹਾ ਹੈਗਾ ਕਿ ਅਸੀਂ ਉਦੋਂ ਤੱਕ ਬਿਲਕੁਲ ਕੋਈ ਵੀ ਕਿਸੇ ਦਾ, ਬਿਲਕੁਲ ਪੀਸਫੁਲ ਹੀ ਸਾਰਾ ਮਾਹੌਲ ਹੈ। ਐਜ਼ ਆਫ now ਵੀ ਪ੍ਰਸ਼ਾਸਨ ਪੂਰਾ ਇਹਨਾਂ ਨੂੰ ਇੰਗੇਜ ਕੀਤਾ ਹੋਇਆ ਸੀ ਐਂਡ ਜੀ ਅ, ਦੇਖੋ, ਇਹੀ ਚੀਜ਼ ਹੈ, ਅਸੀਂ ਇਹਨਾਂ ਨੂੰ ਕਿਹਾ ਸਾਨੂੰ ਕਨਵੇ ਕਰੋ, because ਹਜੇ ਥੋੜਾ ਜਿੰਨਾ ਅਸੀਂ ਇਹਤਿਆਤ ਵਰਤ ਰਹੇ ਹੈਗੇ ਆ, ਕਿਤੇ ਇਹਨਾਂ ਨੇ ਅਗਰ ਜਾਣਾ ਹੈ ਤਾਂ ਅਸੀਂ ਏਰੀਆ ਦੇ ਵਿੱਚ ਪੈਟਰੋਲਿੰਗ ਵਧਾਈ ਹੋਈ ਹੈ ਕੰਪਲੀਟ।
ਇਲੈਕਸ਼ਨ ਕਰਨੀ ਹੈ ਜੋ ਸਿਕਿਉਰਿਟੀ ਦਵਾਈ ਜਾਓਗੇ ਇਹਨਾਂ ਨੂੰ?
ਇੱਥੇ ਅਸੀਂ ਆਪਣੇ ਸਿਕਿਉਰਿਟੀ ਅਰੇਂਜਮੈਂਟਸ ਔਰ ਅ, ਇਹਨਾਂ ਨੂੰ ਅਸੀਂ ਸਾਰਾ will ensure ਕਿ ਲਾਅ ਐਂਡ ਆਰਡਰ ਮੇਨਟੇਨ ਰਵੇ ਇੱਥੇ ਐਂਡ ਸਾਰਾ ਮਾਹੌਲ ਸ਼ਾਂਤਮਈ ਹੈ।
ਤੇ ਮੈਮ, ਜਿਹੜੇ ਬੰਦਿਆਂ ਤੇ ਪਰਚਾ ਕੀਤਾ, ਕਦੋਂ ਅਰੈਸਟ ਹੋਣ ਦੀ ਆਸ ਕੀਤੀ ਜਾ ਸਕਦੀ?
ਸਾਡੀ ਟੀਮਸ ਔਨ the job ਨੇ ਜੀ, ਜਲਦ ਤੋਂ ਜਲਦ ਅਰੈਸਟ ਕਰ ਲਾਂਗੇ।